ਜੀ, ਇੱਕ ਸੰਗਰੂਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। 29 ਜੁਲਾਈ 2025, ਕੁਝ ਦਿਨ ਪਹਿਲਾਂ ਹੀ ਸਾਨੂੰ ਲੇਟ ਰਾਤ ਇੰਟੀਮੇਸ਼ਨ ਆਈ ਕਿ ਇੱਕ ਸ਼ੇਰਪੁਰ ਦੇ ਇਲਾਕੇ ਵਿੱਚ ਫਾਇਰਿੰਗ ਹੋਈ ਹੈ। ਜਿਹੜਾ ਕਾਲਰ ਸੀ ਵਿਕਟਮ, ਉਹਦਾ ਨਾਮ ਸੀਗਾ ਮਿਲਨਜੋਤ ਸਿੰਘ, ਜੋ ਸ਼ੇਰਪੁਰ ਦਾ ਰਹਿਣ ਵਾਲਾ ਹੈ। ਉਹਨੇ ਦੱਸਿਆ ਕਿ ਉਹਦੇ ਘਰ ਦੇ ਬਾਹਰ ਉਸ ਦੇ ਰਿਸ਼ਤੇਦਾਰ ਦੀ ਗੱਡੀ ਖੜ੍ਹੀ ਸੀ, ਜਿਸ ਦੇ ਵਿੱਚ ਇੱਕ ਫਾਇਰ ਆਰਮ ਤੋਂ ਗੋਲੀ ਵੱਜੀ ਹੋਈ ਸੀ। ਜਦੋਂ ਉੱਥੇ ਫੁਟੇਜ ਚੈੱਕ ਕੀਤੀ ਗਈ ਤਾਂ ਪਤਾ ਚੱਲਿਆ ਕਿ ਐਕਚੁਅਲੀ ਉੱਥੇ ਫਾਇਰਿੰਗ ਵੀ ਹੋਈ ਹੈ ਤੇ ਜਦੋਂ ਸਾਰਾ ਮੌਕਾ ਦਾ ਮੁਲਾਹਜ਼ਾ ਕੀਤਾ ਗਿਆ, ਉਸ ਤੋਂ ਬਾਅਦ FIR number 77 ਦਰਜ ਕੀਤੀ ਗਈ ਥਾਣਾ ਸ਼ੇਰਪੁਰ ਦੇ ਵਿੱਚ ਅਤੇ ਤਫਤੀਸ਼ ਸਟਾਰਟ ਕੀਤੀ ਗਈ। ਸਾਰੀ ਪੁਲਿਸ ਟੀਮਸ ਨੇ ਇਹਦੇ ਵਿੱਚ ਜੁਆਇੰਟਲੀ ਕੰਮ ਕੀਤਾ, SPD, DSP Dhuri, incharge CIA ਨੇ। ਤੇ ਉਸ ਤੋਂ ਬਾਅਦ ਜਦੋਂ ਇਹ ਪਿੱਛੇ ਤੱਕ technically as well as human int ਦੇ ਰਾਹੀਂ ਇਹਨਾਂ ਨੇ ਇਹਦੇ 'ਚ ਤਫਤੀਸ਼ ਕੀਤੀ, ਤਾਂ ਇਹਨੂੰ ਪਤਾ ਚੱਲਿਆ ਕਿ ਜੋ ਮਿਲਨਜੋਤ ਸੀ, ਜੋ ਵਿਕਟਮ ਸੀ, ਉਹਨੇ ਖੁਦ ਹੀ ਸਰਕਾਰੀ ਸੁਰੱਖਿਆ ਲੈਣ ਦੇ ਲਈ ਇਹ ਸਾਰਾ ਔਰਕੈਸਟਰੇਟ ਕਰਾਇਆ, ਇਹ ਸਾਰਾ ਢੋਂਗ ਰਚਿਆ। ਇਸ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਚਾਰ ਦੋਸ਼ੀਆਂ ਦਾ ਇਸ ਮੁਕੱਦਮੇ ਵਿੱਚ ਅਰੈਸਟ ਪਾਇਆ। ਰਿਕਵਰੀ ਵਿੱਚ ਇੱਕ ਜਿਹੜੀ ਸਿਆਜ਼ ਕਾਰ ਜਿਹੜੀ ਸ਼ੂਟਰਸ ਨੇ ਵਰਤੀ ਉਹ ਸੀ, ਜੋ ਇੱਕ ਪਿਸਟਲ 32 ਬੋਰ ਦਾ, ਇੱਕ ਦੋ ਲਾਈਵ ਕਾਰਟ੍ਰਿਜਸ ਅਤੇ 50,000 ਰੁਪਏ ਜੋ ਇਹਨਾਂ ਨੇ ਮੋਨਿਟਰੀ ਟ੍ਰਾਂਜੈਕਸ਼ਨ ਕੀਤੀ ਸੀ, ਉਹ ਇਹਦੇ ਵਿੱਚ ਰਿਕਵਰ ਹੋਇਆ। ਮਿਲਨਜੋਤ ਅਤੇ ਇਸ ਦੇ ਜਿਹੜੇ ਹੋਰ ਇਹ ਸਾਰੇ ਐਸੋਸੀਏਟ ਹੈ, ਇਹ ਸਾਰਿਆਂ ਨੂੰ ਅਸੀਂ ਉਸੇ ਮੁਕੱਦਮੇ ਵਿੱਚ ਨਾਮਜ਼ਦ ਕੀਤਾ ਹੈ ਤੇ ਇਹਦੇ ਵਿੱਚ ਅੱਗੇ ਤਫਤੀਸ਼ ਜਾਰੀ ਹੈ। ਤੇ ਜੋ ਵੀ ਇਹ ਕੋਈ ਗਲਤ ਕੰਮ ਹੈ ਕਰ ਰਿਹਾ ਹੈਗਾ, ਕਿਸੇ ਨੂੰ ਕੋਈ ਸੁਰੱਖਿਆ ਦੀ ਜਾਂ ਕੋਈ ਜੈਨੂਇਨ ਲੋੜ ਹੈ, ਉਹਦੇ ਵਾਸਤੇ ਅਸੀਂ ਹਾਜ਼ਰ ਹਾਂ। ਲੇਕਿਨ ਅਗਰ ਕੋਈ ਵੀ ਇੰਜ ਕਰਦਾ ਹੈ ਤਾਂ ਇਹ ਸਾਰੇ ਸਿਸਟਮ ਨਾਲ, ਸਾਰੀ ਸੁਸਾਇਟੀ ਨਾਲ ਇੱਕ ਖਿਲਵਾੜ ਕਰਨ ਦੇ ਬਰਾਬਰ ਹੈ, ਜਿਸ ਨੂੰ ਅਸੀਂ ਬਖਸ਼ਾਂਗੇ।